ਜਦੋਂ ਤੁਸੀਂ ਕੋਈ ਵੀ ਆਪਣੀ ਇਮੀਗ੍ਰੇਸ਼ਨ ਸਰਵਿਸ ਕਿਸੇ ਵੀ ਕੰਸਲਟੈਂਟ ਕੋਲੋਂ, ਏਜੰਟ ਕੋਲੋਂ ਲੈਂਦੇ ਹੋ ਤੇ ਐਵੇਂ ਨਾ ਆਪਣੀ ਆਡੀਓ ਵੀਡੀਓ ਜਿਹੜੀ ਆ ਨਾ ਉਹ ਬਣਾਉਣ ਚਲੇ ਜਾਇਆ ਕਰੋ। ਮੈਂ ਤੇ ਹੱਲੇ ਨਾ ਇੰਡੀਆ ਦੇ ਕੰਸਲਟੈਂਟਸ ਨੂੰ ਹੀ ਕੋਸਦਾ ਸੀਗਾ ਜਿਹੜੇ ਆਮ ਲੋਕਾਂ ਦੀਆਂ ਵੀਡੀਓ ਜਿਹੜੀਆਂ ਨੇ ਚੋਰੀ ਛਿਪੇ ਬਣਾਉਂਦੇ ਸੀਗੇ, ਜਿਹਦੇ ਵਿੱਚ ਉਹਨਾਂ ਦੇ ਆਫਿਸ ਦੇ ਵਿੱਚ ਕੋਈ ਆਉਂਦਾ ਆ ਤੇ ਉਹਦੇ ਪਿੱਛੋਂ ਦੀ ਕੈਮਰਾ ਲਾ ਕੇ ਵੀਡੀਓ ਬਣਾਉਂਦੇ ਆ, ਫਿਰ ਪਿੱਛੇ ਪਟਾਕੇ ਜਿਹੇ ਚਲਾਉਂਦੇ ਆ। ਪਹਿਲਾਂ ਉਹਨੂੰ ਡਰਾਉਂਦੇ ਆ, ਤੇਰਾ ਵੀਜ਼ਾ ਨਹੀਂ ਲੱਗਾ, ਬਾਅਦ ਚ ਉਹਨੂੰ ਕਹਿੰਦੇ ਲੈ ਤੇਰਾ ਵੀਜ਼ਾ ਲੱਗ ਗਿਆ, ਫਿਰ ਨਾਲ ਪਟਾਕੇ ਚੱਲ ਜਾਂਦੇ ਆ ਤੇ ਨਾਲ ਫਿਰ ਜਿਹੜਾ ਉਹ- ਜਿਹੜਾ ਹੁਣ ਵੀਜ਼ਾ ਲੈਣ ਆਇਆ ਹੁੰਦਾ, ਜਿਹਨੂੰ ਇੱਕ ਵਾਰੀ ਉਹਨੂੰ ਚਾਰ ਸੌ ਚਾਲੀ ਵੋਲਟ ਦਾ ਝਟਕਾ ਦਿੱਤਾ ਹੁੰਦਾ ਤੇ ਜਦੋਂ ਬਾਅਦ ਚ ਕਹਿੰਦੇ ਲੈ ਵੀ ਤੇਰਾ ਤਾਂ ਵੀਜ਼ਾ ਲੱਗ ਗਿਆ, ਫਿਰ ਉਹ ਰੋਣ ਲੱਗ ਜਾਂਦਾ। ਇਹਦੇ ਨਾਲ ਆਮ ਲੋਕੀ ਜਿਹੜੇ ਆ ਨਾ ਉਹ ਬਹੁਤ ਜ਼ਿਆਦਾ ਪ੍ਰਭਾਵਿਤ ਹੋ ਜਾਂਦੇ, ਉਹਨਾਂ ਦਾ ਜਿਹੜਾ ਥਾਟ ਆ ਨਾ ਉਹ ਇਨਫਲੂਐਂਸ ਹੋ ਜਾਂਦਾ ਆ, ਤੁਹਾਡੇ ਕੋਲ ਸੋਚਣ ਸ਼ਕਤੀ ਮੁੱਕ ਜਾਂਦੀ ਆ। ਔਰ ਇਹ ਕੁਝ ਪ੍ਰੈਕਟਿਸਿਸ ਕੈਨੇਡਾ ਦੇ ਵਿੱਚ ਵੀ ਸਟਾਰਟ ਹੋ ਗਈਆਂ ਔਰ ਇਹ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਇਹ ਜਿਹੜੇ ਪ੍ਰੋਫੈਸ਼ਨਲਸ ਹੈਗੇ ਆ ਇਹਨਾਂ ਨੂੰ ਡਰ ਕਿਉਂ ਨਹੀਂ ਆਉਂਦਾ ਵੀ ਕੈਨੇਡਾ ਵਿੱਚ ਜੇ ਤੁਹਾਡੀ ਕਿਸੇ ਨੇ ਸ਼ਿਕਾਇਤ ਕਰ ਦਿੱਤੀ ਤੇ ਤੁਹਾਡਾ ਬਣਨਾ ਕੀ ਆ। ਹੁਣ ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ ਹੁੰਦਾ ਕਿੱਦਾਂ। ਹੁਣ ਮੈਂ ਇੱਦਾਂ ਹੀ ਮੁੰਡਾ ਇੱਕ ਮੇਰਾ ਦੋਸਤ ਆ, ਮੈਂ ਉਹਨੂੰ ਹੁਣ ਮੈਂ ਫੋਨ ਲਾਉਣਾ, ਦੇਖਿਓ ਕੀ ਹੁੰਦਾ ਆ, ਧਿਆਨ ਨਾਲ ਸੁਣਿਓ ਜੇ। ਆਪਾਂ ਹੁਣ ਇਹਨੂੰ ਦੱਸਣਾ ਵੀ ਕਿਵੇਂ ਦੱਸਦੇ ਆ, ਮੈਂ ਤੁਹਾਨੂੰ ਕਰਕੇ ਦੱਸਦਾ ਕਿਵੇਂ ਦੱਸਦੇ ਆ। ਹਾਂਜੀ ਜੋਬਨ, ਕੀ ਹਾਲ ਨੇ ਤੁਹਾਡੇ?
ਹਾਂ, ਵਧੀਆ ਸਰ ਜੀ, ਤੁਸੀਂ ਦੱਸੋ ਜੀ।
ਹੋਰ ਸੁਣਾਓ, ਠੀਕ ਠਾਕ ਹੋ ਤੁਸੀਂ?
ਹਾਂਜੀ, ਵਧੀਆ ਸਰ, ਚੜ੍ਹਦੀ ਕਲਾ ਜੀ।
ਆਪਾਂ ਤੁਹਾਡਾ ਵੀਜ਼ਾ ਅਪਲਾਈ ਕੀਤਾ ਸੀ ਨਾ?
ਹਾਂਜੀ ਸਰ, ਹਾਂਜੀ ਹਾਂਜੀ।
ਤੇ ਤੁਸੀਂ ਕਿੱਦਾਂ ਕਾਲ ਵੇਟ ਕਰ ਰਹੇ ਸੀ ਮੇਰੀ?
ਹਾਂਜੀ ਸਰ, ਵੇਟ ਤਾਂ ਬੇਸਬਰੀ ਨਾਲ ਕਰਨ ਡਏ ਆ ਬੜਾ, ਅਸੀਂ ਤੇ ਕਹਿਣ ਡਏ ਵੀ ਬਾਬਾ ਮਿਹਰ ਕਰਦੇ ਬਣ ਹੀ ਜਾਵੇ ਸਾਡਾ ਕੰਮ।
ਗੱਲ ਇਦਾਂ ਵੀਰੇ ਵੀ ਤੁਹਾਡਾ ਵੀਜ਼ਾ ਨਾ ਗੱਲ ਨਹੀਂ ਬਣੀ।
ਅਹ ਸਰ ਫੇਰ?
ਨਹੀਂ, ਮੈਂ ਕਿਹਾ ਚਲੋ ਤੁਹਾਨੂੰ ਥੋੜਾ ਜਿਹਾ ਤੁਹਾਨੂੰ ਡਰਾ ਦਿੰਨੇ ਆ, ਬਾਕੀ ਤੁਹਾਡਾ ਵੀਜ਼ਾ ਲੱਗ ਗਿਆ, ਤੁਹਾਨੂੰ ਮੁਬਾਰਕ ਹੋਵੇ ਬਹੁਤ ਬਹੁਤ।
Oh my, thank you so much sir, thank you so much ਜੀ, ਬਹੁਤ ਬਹੁਤ ਮਿਹਰਬਾਨੀ ਤੁਹਾਡੀ ਜੀ, ਬਹੁਤ ਬਹੁਤ ਮਿਹਰਬਾਨੀ।
ਸੋ ਹੁਣ ਇਹ ਦੱਸੋ ਵੀ ਤੁਹਾਡੀਆਂ ਕਿੰਨੀਆਂ ਰਿਫਿਊਜ਼ਲਾਂ ਸੀ ਪਹਿਲੋਂ?
ਸਰ, ਸਾਡੀਆਂ ਪਹਿਲੋਂ ਜੀ ਦਸ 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 ਰਿਫਿਊਜ਼ਲਾਂ ਜੀ।
ਇੱਥੇ ਰੱਖ ਜੋਬਨ, ਤੂੰ ਵੀ ਸਿਰਾ ਹੀ ਲਾਤਾ ਯਾਰ। ਤੇ ਤੁਹਾਡੇ ਖਾਤੇ 'ਚ ਪੈਸੇ ਵੀ ਥੋੜੇ ਸੀ ਨਾ, ਕਿੰਨੇ ਕੁ ਫੰਡ ਸੀ ਤੁਹਾਡੇ ਕੋਲ?
ਸਰ, ਸਾਡੇ ਕੋਲ ਛੇ ਸਾਢੇ ਕੁ ਛੇ ਲੱਖ ਸੀ।
ਸਾਢੇ ਛੇ ਲੱਖ ਰੁਪਈਆ ਸੀਗਾ। ਤੇ ਚਲੋ ਹੁਣ ਫਿਰ ਤੁਹਾਡਾ ਵੀਜ਼ਾ ਆ ਗਿਆ, ਵੀ ਹੁਣ ਤੁਸੀਂ ਹੋਰ ਕਲਾਇੰਟ ਵੀ ਨਾਲ ਰੈਫਰ ਕਰ ਦਿਓ ਜੇ।
ਜ਼ਰੂਰ ਸਰ, ਜ਼ਰੂਰ, ਅਸੀਂ ਕਈਆਂ ਨੂੰ ਕਰਾਂਗੇ ਜੀ, ਸਾਡਾ ਤੇ ਸਾਡੇ ਲਈ ਤਾਂ ਤੁਸੀਂ ਰੱਬ ਬਣ ਕੇ ਆਏ ਜੀ।
ਚਲੋ ਜੋਬਨ, ਇਦਾਂ ਆ, ਮੈਂ ਤੁਹਾਨੂੰ ਦੱਸਿਆ ਸੀ ਵੀ ਆਪਾਂ ਇੱਦਾਂ ਵੀਡੀਓ ਬਣਾ ਰਹੇ ਆ ਤੇ ਮੈਂ ਤੁਹਾਡੀ ਆਡੀਓ ਰਿਕਾਰਡ ਕਰਕੇ ਤੇ ਸੁਣਾ ਰਿਹਾ ਸਾਰਿਆਂ ਨੂੰ ਵੀ ਇਹੋ ਜਿਹਾ ਡਰਾਮਾ ਜਿਹੜਾ ਨਾ ਅੱਜ ਕੱਲ੍ਹ ਇਮੀਗ੍ਰੇਸ਼ਨ ਵਿੱਚ ਕਿਵੇਂ ਹੁੰਦਾ ਆ। ਚਲੋ ਤੁਸੀਂ ਕਰੋ ਕੰਟੀਨਿਊ, ਮੈਂ ਆਪਣੀ ਵੀਡੀਓ ਅੱਗੇ ਕੰਟੀਨਿਊ ਕਰਦਾ ਫਿਰ।
ਸੋ ਇਹ ਗੱਲ ਆ ਵੀ ਇਸ ਤਰ੍ਹਾਂ ਡਰਾਮੇ ਹੁੰਦੇ ਨੇ। ਹੁਣ ਇਹਦੇ ਵਿੱਚ ਹੋਇਆ ਕੀ, ਜਿਹੜਾ ਜੋਬਨ ਸੀਗਾ ਉਹਦੀ ਮੈਂ ਕੌਨਫੀਡੈਂਸ਼ੀਅਲਿਟੀ ਲੀਕ ਕਰ ਦਿੱਤੀ। ਮੈਂ ਸਾਰੇ ਪਬਲਿਕ ਡੋਮੇਨ ਵਿੱਚ ਦੱਸਤਾ ਵੀ ਉਹਦਾ ਵੀਜ਼ਾ ਲੱਗ ਗਿਆ, ਜਦ ਕਿ ਉਹਨੇ ਮੈਨੂੰ ਉਹਦੇ ਵਾਸਤੇ ਆਥੋਰਾਈਜ਼ ਨਹੀਂ ਕੀਤਾ। ਮੈਂ ਉਹਦੀ ਬਿਨਾਂ ਪਰਮਿਸ਼ਨ ਤੇ ਹੋਰ ਉਸ ਚੀਜ਼ ਨੂੰ ਮੈਂ ਲੀਕ ਆਊਟ ਕਰ ਦਿੱਤਾ। ਨਾਲ ਦੀ ਨਾਲ ਮੈਂ ਕੀ ਕੀਤਾ, ਉਹਦਾ ਟਰਸਟ ਬ੍ਰੇਕ ਕਰ ਦਿੱਤਾ। ਜਿਹੜਾ ਉਹਨੇ ਮੇਰੇ ਤੇ ਯਕੀਨ ਕਰਕੇ ਮੈਨੂੰ ਡਾਕੂਮੈਂਟ ਦਿੱਤੇ ਸੀਗੇ ਐਜ਼ ਅ ਕੰਸਲਟੈਂਟ ਵੀ ਮੈਂ ਤੇਰੀ ਕੌਨਫੀਡੈਂਸ਼ੀਅਲਿਟੀ ਰੱਖ ਕੇ ਤੇ ਮੈਂ ਤੇਰੀ ਫਾਈਲ ਪ੍ਰੋਸੈਸ ਕਰੂੰਗਾ, ਮੈਂ ਉਹਦੀਆਂ ਵੀ ਧੱਜੀਆਂ ਉਡਾ ਦਿੱਤੀਆਂ। ਉਸ ਤੋਂ ਬਾਅਦ ਉਹਦੀ ਫਾਈਨੈਂਸ਼ੀਅਲ ਹਾਲਾਤ ਕਿੱਦਾਂ ਦੇ ਆ, ਉਹ ਕਿੰਨੇ ਕੁ ਜੋਗਾ ਆ, ਮੈਂ ਉਹ ਵੀ ਡਿਸਕਲੋਜ਼ ਕਰਤਾ ਵੀ ਉਹਦੇ ਖਾਤੇ 'ਚ ਪੰਜ ਛੇ ਲੱਖ ਰੁਪਈਆ ਆ। ਇਹ ਵੀ ਦੱਸਤਾ ਵੀ ਉਹਦੇ ਥੋੜ੍ਹੇ ਨਵੇਂ ਜਿਹੇ ਫੰਡ ਪਾਏ ਸੀਗੇ। ਕਿੰਨੀਆਂ ਚੀਜ਼ਾਂ ਡਿਸਕਲੋਜ਼ ਹੋ ਗਈਆਂ। ਇਹ ਸਾਰੀਆਂ ਚੀਜ਼ਾਂ ਤੁਹਾਡੀਆਂ ਕੈਨੇਡਾ ਦੇ ਵਿੱਚ ਡਿਸਕਲੋਜ਼ ਹੁੰਦੀਆਂ ਨੇ ਜਦੋਂ ਤੁਸੀਂ ਐਵੇਂ ਹੀ ਕਿਸੇ ਕੰਸਲਟੈਂਟ ਦੇ ਪਿੱਛੇ ਲੱਗ ਕੇ ਤੇ ਤੁਹਾਡੀਆਂ ਕਾਲਾਂ ਜਦੋਂ ਸੋਸ਼ਲ ਮੀਡੀਆ 'ਤੇ ਪੈ ਜਾਂਦੀਆਂ, ਤੁਸੀਂ ਵੀ ਥੱਲੇ ਉਹਨੂੰ ਲਾਈਕ ਕਰੀ ਜਾਂਦੇ ਹੋ ਤੇ ਬੱਲੇ ਬੱਲੇ ਕਰੀ ਜਾਂਦੇ ਹੋ। ਇੰਜ ਨਾ ਕਰਿਆ ਕਰੋ। ਜਿਹੜੇ ਹੁਣ ਪ੍ਰੋਫੈਸ਼ਨਲ ਇਹ ਕੰਮ ਕਰਦੇ ਆ, ਉਹਨਾਂ ਨੂੰ ਇਹ ਸੋਚ ਲੈਣਾ ਚਾਹੀਦਾ ਆ ਵੀ ਜਿਹੜਾ ਪਪੀਡਾ ਐਕਟ ਹੈਗਾ ਨਾ ਫੈਡਰਲ ਗੌਰਮੈਂਟ ਦਾ, ਉਹਦੇ ਵਿੱਚ ਇੱਕ ਲੱਖ ਡਾਲਰ ਤੱਕ ਦਾ ਜਿਹੜਾ ਜੁਰਮਾਨਾ ਹੋ ਸਕਦਾ ਆ। ਇਸ ਤੋਂ ਬਾਅਦ ਜਿਹੜਾ ਪ੍ਰਾਈਵੇਸੀ ਐਕਟ ਹੈਗਾ ਆ, ਉਹਦੇ ਵਿੱਚ ਪੰਜਾਹ ਹਜ਼ਾਰ ਡਾਲਰ ਤੋਂ ਲੈ ਕੇ ਪੰਜ ਲੱਖ ਡਾਲਰ ਤੱਕ ਦਾ ਜੁਰਮਾਨਾ ਅਲੱਗ-ਅਲੱਗ ਜਿਹੜੇ ਪ੍ਰੋਵਿੰਸ਼ੀਅਲ ਲਾਜ਼ ਹੈਗੇ ਨੇ ਉਹਨਾਂ ਦੇ ਅਕੋਰਡਿੰਗ ਹੋ ਸਕਦਾ ਆ। ਹੁਣ ਜੇ ਤੁਸੀਂ ਕੌਨਫੀਡੈਂਸ਼ੀਅਲਿਟੀ ਲੀਕ ਕਰਦੇ ਹੋ, ਤੁਸੀਂ ਟਰਸਟ ਬ੍ਰੇਕ ਕਰਦੇ ਹੋ, ਤੁਸੀਂ ਪ੍ਰਾਈਵੇਸੀ ਲੀਕ ਕਰਦੇ ਹੈਗੇ ਹੋ, ਤੇ ਤੁਸੀਂ ਪ੍ਰੋਫੈਸ਼ਨਲ ਅਖਵਾਉਣ ਦੇ ਤੁਸੀਂ ਕਾਬਲ ਨਹੀਂ ਰਹਿ ਜਾਂਦੇ ਹੈਗੇ। ਮੇਰੀ ਇਸ ਵੀਡੀਓ ਦੀਆਂ ਮਿਰਚਾਂ ਬਹੁਤਿਆਂ ਨੂੰ ਲੱਗਣੀਆਂ ਹੈਗੀਆਂ ਨੇ, ਪਰ ਤੁਹਾਨੂੰ ਇੱਕ ਚੀਜ਼ ਜ਼ਰੂਰ ਸਮਝ ਲੈਣੀ ਚਾਹੀਦੀ ਆ ਵੀ ਇੱਕ ਹਰੇਕ ਪ੍ਰੋਫੈਸ਼ਨ ਦੀ ਇੱਕ ਮਰਿਆਦਾ ਹੁੰਦੀ ਆ। ਐਥਿਕਸ ਜਿਹੜੇ ਹੈਗੇ ਆ ਨਾ, ਪ੍ਰੋਫੈਸ਼ਨਲ ਐਥਿਕਸ ਜਿਹੜੇ ਨੇ, ਉਹ ਬੜੇ ਤਰੀਕੇ ਦੇ ਨਾਲ ਪੜ੍ਹਾਏ ਜਾਂਦੇ ਹੈਗੇ ਨੇ। ਪਰ ਜਦੋਂ ਅਸੀਂ ਛੱਕੇ ਟੰਗਣ ਤੇ ਆ ਜਾਂਦੇ ਆ, ਇੱਕ ਨੇ ਵੀਡੀਓ ਬਣਾਈ, ਉਹਦੇ ਮਗਰ ਦੂਜੇ ਨੇ ਬਣਾਈ, ਦੂਜੇ ਨੇ ਬਣਾਈ, ਤੀਜੇ ਨੇ ਬਣਾਈ, ਤੇ ਇਹ ਇੱਕ ਹੁਣ ਦੌਰ ਚੱਲਿਆ ਹੋਇਆ ਆ ਜਿਹਦੇ ਨਾਲ ਆਮ ਲੋਕਾਂ ਦੀ ਜਿਹੜੀ ਡਿਸੀਜਨ ਮੇਕਿੰਗ ਐਬਿਲਿਟੀਜ਼ ਹੈਗੀਆਂ ਨੇ ਉਹ ਹਾਈਲੀ ਅਫੈਕਟਡ ਹੋ ਰਹੀਆਂ ਹੈਗੀਆਂ ਨੇ। ਲੋਕ ਗਲਤ ਡਿਸੀਜਨ ਲੈ ਰਹੇ ਹੈਗੇ ਨੇ। ਜੇ ਇੱਕ ਨੇ ਖੂਹ 'ਚ ਛਾਲ ਮਾਰੀ ਆ, ਇੱਕ ਦਾ ਕਿਤੇ ਭੁੱਲ ਭੁਲੇਖੇ ਕੰਮ ਹੋ ਗਿਆ, ਉਹਦੇ ਮਗਰ ਇੱਕ ਹੋਰ ਹੇੜ ਦੀ ਹੇੜ ਲਾਈਨ ਦੇ ਵਿੱਚ ਲੱਗੀ ਆਉਂਦੀ ਹੈ ਵੀ ਅਸੀਂ ਵੀ ਇੱਦਾਂ ਕਰਕੇ ਵੇਖ ਲੈਂਦੇ ਹਾਂ, ਜਦ ਕਿ ਉਹਨਾਂ ਦੇ ਕੰਮ ਉੱਦਾਂ ਨਹੀਂ ਹੋਣੇ ਹੁੰਦੇ। ਸੋ ਇਸ ਤਰੀਕੇ ਦੇ ਨਾਲ ਖਾਸ ਕਰਕੇ ਜਿਹੜੇ ਲੋਕ ਪ੍ਰੋਫੈਸ਼ਨਲ ਸਰਵਿਸਿਜ਼ ਲੈਂਦੇ ਨੇ, ਤੁਹਾਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਆ, ਐਵੇਂ ਨਾ ਆਪਣੀਆਂ ਪ੍ਰਾਈਵੇਸੀ ਜਿਹੜੀ ਹੈਗੀ ਆ, ਕੌਨਫੀਡੈਂਸ਼ੀਅਲ ਜਿਹੜੀ ਤੁਹਾਡੀ ਕੌਨਫੀਡੈਂਸ਼ੀਅਲ ਤੁਹਾਡੀਆਂ ਚੀਜ਼ਾਂ ਹੁੰਦੀਆਂ ਨੇ, ਉਹਨਾਂ ਨੂੰ ਪਬਲਿਕ ਡੋਮੇਨ ਦੇ ਵਿੱਚ ਲੀਕ ਹੋਣ ਦਿਆ ਕਰੋ। ਤੁਹਾਡਾ ਇਹਦੇ ਵਿੱਚ ਇੱਕ ਦਵਾਨੀ ਦਾ ਤੁਹਾਡਾ ਫਾਇਦਾ ਨਹੀਂ ਹੈਗਾ, ਜਦ ਕਿ ਇਹਦੇ ਵਿੱਚ ਜਿਹੜਾ ਤੁਹਾਡਾ ਕੰਸਲਟੈਂਟ ਆ, ਜਿਹਨੇ ਤੁਹਾਡਾ ਵੀਜ਼ਾ ਲਵਾਇਆ ਆ, ਉਹ ਆਪਦੀ ਬੱਲੇ ਬੱਲੇ ਖੱਟ ਕੇ ਤੇ ਹੋਰਨਾਂ ਲੋਕਾਂ ਨੂੰ ਵੀ ਉਹ ਤੁਹਾਡੇ ਵਾਂਗੂ ਆਪਣੇ ਜਾਲ ਵਿੱਚ ਫਸਾਉਣ ਵਿੱਚ ਉਹ ਕਾਮਯਾਬ ਹੁੰਦਾ ਹੈਗਾ ਆ। ਸੋ ਇਹਨਾਂ ਚੀਜ਼ਾਂ ਨੂੰ ਪਲੀਜ਼ ਅਵੋਇਡ ਕਰਿਆ ਕਰੋ। ਆਪਾਂ ਜਿਹੜੇ ਗੰਦੇ ਸਿਸਟਮ ਨੂੰ ਪਿੱਛੇ ਛੱਡ ਕੇ ਆਏ ਹੈਗੇ ਆ ਨਾ, ਜਿੱਥੋਂ ਅਸੀਂ ਅੱਕੇ ਆਏ ਹੈਗੇ ਆ, ਅਨਫੋਰਚੂਨੇਟਲੀ ਉਸੇ ਹੀ ਗੰਦੇ ਸਿਸਟਮ ਨੂੰ ਅਸੀਂ ਇੱਥੇ ਅਪਲਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹੈਗੇ ਆ। ਹੁਣ ਇਹਦੇ ਵਿੱਚ ਇਕੱਲੇ ਇਮੀਗ੍ਰੇਸ਼ਨ ਕੰਸਲਟੈਂਟ ਨਹੀਂ ਹੈਗੇ, ਇਹਦੇ ਵਿੱਚ ਹੋਰ ਰੀਅਲਟਰ ਵੀ ਆ ਗਏ, ਮੌਰਗੇਜ ਵਾਲੇ ਵੀ ਆ ਗਏ, ਉਹ ਬਹੁਤ ਸਾਰੇ ਆ ਜਿਹੜੇ ਇਦਾਂ ਦੀਆਂ ਚੀਜ਼ਾਂ ਵਿੱਚ ਕਰਦੇ ਹੈਗੇ ਆ। ਇਹਦੇ ਵਿੱਚ ਇਹ ਇਕੱਲੇ ਕਿਸੇ ਇੱਕ ਤੇ ਗੱਲ ਨਹੀਂ ਹੈਗੀ, ਸਾਰਿਆਂ ਦੇ ਉੱਤੇ ਬਰਾਬਰ ਹੀ ਗੱਲ ਲੱਗਦੀ ਹੈਗੀ ਹੈ। ਜਿਨ੍ਹਾਂ ਨੇ ਪ੍ਰੋਫੈਸ਼ਨਲ ਐਥਿਕਸ ਨੂੰ ਪੜ੍ਹਿਆ ਤੇ ਸਮਝਿਆ, ਉਹ ਮੇਰੇ ਨਾਲ ਹੰਡਰਡ ਪਰਸੈਂਟ ਐਗਰੀ ਵੀ ਹੋਣਗੇ ਤੇ ਉਹਨਾਂ ਨੇ ਥੱਲੇ ਹੁਣ ਆਪੋ ਆਪਣੇ ਵਿਚਾਰ ਜਿਹੜੇ ਆ ਕਮੈਂਟਸ ਵਿੱਚ ਉਹ ਵੀ ਜ਼ਰੂਰ ਲਵਾਉਣੇ ਹੈਗੇ ਆ। ਔਰ ਜੇ ਤੁਹਾਡਾ ਕੋਈ ਹੋਰ ਸੁਝਾਅ ਹੋਵੇ ਤਾਂ ਉਹ ਵੀ ਤੁਸੀਂ ਦੱਸ ਦਿਓ, ਆਪਾਂ ਉਹਦੇ ਅਕੋਰਡਿੰਗ ਵੀ ਤੁਹਾਡੇ ਨਾਲ ਗੱਲਬਾਤ ਕਰ ਸਕਦੇ ਹੈਗੇ ਆ। ਰੱਬ ਰਾਖਾ।